ਆਮ ਆਦਮੀ ਪਾਰਟੀ ਵੱਲੋਂ ਦਾਅਵਾ ਕੀਤਾ ਜਾ ਰਿਹਾ ਹੈ ਕਿ ਰਾਮਪਾਲ ਉੱਪਲ ਜੀ ਮੇਅਰ ਬਣ ਚੁੱਕੇ ਨੇ।
ਫਗਵਾੜਾ ਨੂੰ ਮਿਲਿਆ ਆਮ ਆਦਮੀ ਪਾਰਟੀ ਦਾ ਮੇਅਰ, ਰਾਮਪਾਲ ਉੱਪਲ ਬਣੇ ਨਗਰ ਨਿਗਮ ਫਗਵਾੜਾ ਦੇ ਨਵੇਂ ਮੇਅਰ, ਵਿੱਕੀ ਸੂਦ ਨੂੰ ਮਿਲਿਆ ਡਿਪਟੀ ਮੇਅਰ ਦਾ ਅਹੁਦਾ ਅਤੇ ਤੇਜਪਾਲ ਬਸਰਾ ਬਣੇ ਸੀਨੀਅਰ ਡਿਪਟੀ ਮੇਅਰ। ਇੱਥੇ ਤੁਹਾਨੂੰ ਦੱਸ ਦਈਏ, ਆਮ ਆਦਮੀ ਪਾਰਟੀ ਨੂੰ ਬਸਪਾ ਅਤੇ ਅਕਾਲੀ ਦਲ ਦਾ ਵੀ ਸਾਥ ਮਿਲਿਆ। ਆਮ ਆਦਮੀ ਪਾਰਟੀ ਦੇ ਕੁੱਲ ਹੱਕ 'ਚ 26 ਵੋਟਾਂ ਪਾਈਆਂ, ਜਦਕਿ ਓਪੋਜੀਸ਼ਨ ਦਾ ਇੱਕ ਕੌਂਸਲਰ ਗੈਰ ਹਾਜ਼ਰ ਦੱਸਿਆ ਜਾ ਰਿਹਾ ਸੀ। ਇਸ ਮੌਕੇ ਤੇ ਹਲਕਾ ਇੰਚਾਰਜ ਸਰਦਾਰ ਜੋਗਿੰਦਰ ਸਿੰਘ ਮਾਨ, ਪੰਜਾਬ ਪ੍ਰਧਾਨ ਅਮਨ ਅਰੋੜਾ ਤੇ ਮੈਂਬਰ ਪਾਰਲੀਮੈਂਟ ਡਾਕਟਰ ਰਾਜਕੁਮਾਰ ਚੱਬੇਵਾਲ ਵੀ ਹਾਜ਼ਰ ਸਨ, ਜਿਨ੍ਹਾਂ ਨੇ ਨਵੇਂ ਬਣੇ ਮੇਅਰ ਰਾਮਪਾਲ ਉੱਪਲ ਅਤੇ ਡਿਪਟੀ ਮੇਅਰ ਵਿੱਕੀ ਸੂਦ ਅਤੇ ਸੀਨੀਅਰ ਡਿਪਟੀ ਮੇਅਰ ਤੇਜਪਾਲ ਬਸਰਾ ਨੂੰ ਜਿੱਤ ਦੀ ਵਧਾਈ ਦਿੱਤੀ ਹੈ।
ਕਾਊਂਟ ਕਰੋ, ਕਾਊਂਟ ਕਰਾਵਾਂਗੇ। 50 ਬੰਦੇ ਸੀ, ਇਨਕਲੂਡਿੰਗ ਮੀ।
ਉਹ ਸਰ, ਇੱਕ ਮਿੰਟ, ਅਸੀਂ ਗੱਲ ਹੀ ਸੁਣਦੇ ਅਸੀਂ ਵੀ।
ਇੱਕ ਮਿੰਟ ਭਾਜੀ, ਕੀ ਕਰਦੇ ਆ? ਧਾਰੀਵਾਲ ਸਾਹਿਬ, ਆਇਓ ਬਾਹਰ ਨੂੰ।
ਕਾਊਂਟ ਕਰਾ ਕੇ ਦਿਓ। ਵਿਧਾਇਕ ਸਾਹਿਬ ਨਾਲ ਟੋਟਲ 50 ਬੰਦੇ ਸੀ ਅੰਦਰ। ਇੱਕ ਕੈਂਡੀਡੇਟ, ਇੱਕ ਐਮਸੀ ਐਬਸੈਂਟ ਸੀਗਾ, ਗੁਰਪ੍ਰੀਤ ਜੰਡੂ। 49 ਐਮਸੀ ਸੀਗਾ, 50ਵਾਂ ਮੈਂ ਸੀਗਾ। ਸਾਡੇ ਜਿਹੜੇ 26 ਉੱਥੇ ਪ੍ਰੈਜ਼ੈਂਟ ਸੀਗੇ, 26 ਨੇ ਹੱਥ ਖੜੇ ਕੀਤੇ ਆ, ਉਹਨਾਂ ਦੇ ਜਿਹੜੇ ਸੀਗੇ 24 ਸੀ। ਹੁਣ ਤੁਸੀਂ ਆਪ ਹੀ ਦੱਸੋ ਵੀ ਇਹ ਜਿੱਤ ਕਿਹਦੀ ਹੋਈ ਹੈ?
ਧਾਰੀਵਾਲ ਸਾਹਿਬ, ਤੁਹਾਡੇ ਕੋਲ ਕਿੰਨੇ ਸੀ ਟੋਟਲ?
ਸਾਡੇ ਕੋਲ 26।
26। ਸਾਡੇ ਕੋਲ 26।
26 ਜੀ।
ਸਾਡੇ ਕੋਲ 26 ਸੀ, ਸਾਡਾ ਬਣ ਗਿਆ ਸੀਗਾ।
26 ਦੇ ਹੱਥ ਖੜੇ ਗਏ।
ਔਰ ਅਨਾਉਂਸ ਕਰਦਾ ਉਹ ਜਿਹੜਾ ਇੱਕ ਪ੍ਰੈਜ਼ਾਈਡਿੰਗ ਅਫਸਰ ਖੜਾਇਆ ਰਵੀ ਕੁਮਾਰ, ਉਹਨੇ
ਅੱਛਾ ਜੀ।
ਉਹ ਮੈਨੂੰ
ਦੋ ਦੋ ਹੱਥ ਖੜੇ ਕਰਾਏ ਉਧਰ।
ਦੋ ਦੋ
ਜਸਟਿਸ ਨੂੰ ਵੀ ਕਿਹਾ ਅਸੀਂ, ਉਹ ਜਿਹੜਾ
ਹੱਥ 'ਚ ਮੈਂ ਫੋਟੋ ਦੀ ਕਰਵਾਈ ਵੀ ਆਹ ਦੇਖ ਲਓ, ਦੋ ਹੱਥ ਖੜੇ ਆ ਤੇ
ਫੋਟੋ ਕਰਾਈ, ਉਹ ਦੋ ਦੋ ਹੱਥ ਖੜੇ ਕੀਤੇ ਆ ਔਰ ਉਹਨਾਂ ਨੇ 24 ਹੋਣ ਦੇ ਨਾਲ ਬਾਅਦ ਵੀ ਉਹਨੇ ਅਨਾਉਂਸਮੈਂਟ ਉਹਦੀ ਕਰ ਦਿੱਤੀ ਹੈ।
ਨਹੀਂ, ਜਸਟਿਸ ਸਾਹਿਬ ਨੇ ਅਨਾਉਂਸਮੈਂਟ ਕੀਤੀ ਨਹੀਂ।
26 ਸਾਡੇ
ਹਾਂਜੀ।
ਉਦੋਂ ਹੱਥ ਕਰਾਏ ਨਹੀਂ ਨਾ ਉਹਨੇ, ਹੱਥ ਪਹਿਲਾਂ ਸਾਡੇ ਬੰਦੇ ਆ। ਲੀਡਿੰਗ ਪਾਰਟੀ ਅਸੀਂ, ਲੀਡਿੰਗ ਪਾਰਟੀ ਅਸੀਂ ਹੈ। ਪ੍ਰੋਸੀਡਿੰਗ ਹੋਈ ਕਿੱਦਾਂ, ਸੀਕੁਐਂਸ? ਪ੍ਰੋਸੀਡਿੰਗ ਇਹ ਸੀ, ਪਹਿਲਾਂ ਦੋ ਮੈਂਬਰਾਂ ਨੂੰ ਸਹੁੰ ਚੁਕਾ ਦਿੱਤੀ, ਠੀਕ ਹੈ ਜੀ, ਕਲੀਅਰ ਹੈ। ਦੋ ਮੈਂਬਰਾਂ ਨੂੰ ਸਹੁੰ ਚੁਕਾਈ ਹੈਗੀ ਆ। ਉਸ ਤੋਂ ਬਾਅਦ ਉਹਨੇ ਕਿਹਾ ਸਾਨੂੰ ਕਿਹਾ ਵੀ ਤੁਸੀਂ ਆਪਦਾ ਕੈਂਡੀਡੇਟ ਪ੍ਰਪੋਜ਼ ਕਰ ਦਿਓ। ਸਾਡੇ ਜਿਹੜਾ ਹੈਗਾ ਸੰਜੀਵ ਕੁਮਾਰ ਬੁੱਗਾ ਜੀ ਦਾ ਨਾਮ ਪ੍ਰਪੋਜ਼ ਹੋਇਆ। ਉਹਦੇ ਵਿੱਚ ਜਿਹੜਾ ਆਪਣੇ ਸਾਡੇ ਇੰਸਪੈਕਟਰ ਵਿਕਰਮ ਸਿੰਘ ਹੈਗੇ, ਉਹਨਾਂ ਨੇ ਪ੍ਰਪੋਜ਼ ਕੀਤਾ। ਸੈਕੰਡ ਜਿਹੜੇ ਹੈਗਾ ਸੀਤਾ ਦੇਵੀ ਨੇ ਕੀਤਾ, ਸੀਤਾ ਦੇਵੀ ਨੇ ਕੀਤਾ ਹੈਗਾ। ਉਸ ਤੋਂ ਬਾਅਦ ਉਹਨਾਂ ਦਾ ਕੈਂਡੀਡੇਟ ਖੜਾ ਪ੍ਰਪੋਜ਼ ਕਰਾਇਆ, ਠੀਕ ਹੈ, ਸੈਕੰਡ ਕਰਾਇਆ, ਉਹ ਸਾਰਾ ਕੁਝ ਹੋ ਗਿਆ। ਉਸ ਤੋਂ ਬਾਅਦ ਜਿਹੜੀ ਲੀਡਿੰਗ ਪਾਰਟੀ ਹੈ, ਜਿਹੜੇ ਸਾਡੇ ਸਭ ਤੋਂ ਜ਼ਿਆਦਾ ਕਾਂਗਰਸ ਦੇ ਪਾਰਟੀ ਦੇ ਇੱਥੇ ਐਮਸੀ ਸਾਹਿਬਾਨ ਹੈਗੇ ਨੇ, ਤੇ ਸਭ ਤੋਂ ਪਹਿਲਾਂ ਸਾਡਾ ਰਾਈਟ ਬਣਦਾ ਹੈਗਾ। ਉਹਨੇ ਕਹਿ ਦੇ ਨਹੀਂ, ਖੱਬੇ ਪਾਸੇ ਕਰੋ। ਅਸੀਂ ਰੌਲਾ ਪਾ ਲਿਆ ਕਿ ਵੀ ਪਹਿਲਾਂ ਸਾਡਾ ਰਾਈਟ ਬਣਦਾ ਹੈਗਾ। ਅਸੀਂ ਉਹਨੇ ਸਾਹਮਣੇ 26 ਹੱਥ ਜਿਹੜੇ ਖੜੇ ਕਾਊਂਟ ਉਹਨੂੰ ਕਰਵਾ ਦਿੱਤੇ, 26 ਟੋਟਲ, ਠੀਕ ਹੈ, ਠੀਕ ਹੈ। ਤੇ 26 ਸਾਡੇ ਸੀਗੇ, ਉਹਨੇ ਮੰਨਿਆ ਵੀ ਹਾਂ 26 ਆ, ਤਾਂ ਫਿਰ ਉਹਨੇ 24 ਸੀਗੇ।
ਫਿਰ ਦੂਜੀ ਵਾਰੀ ਉਹਨਾਂ ਦਾ ਨਾਮ ਬੋਲ ਕੇ ਵੀ ਹੱਥ ਖੜੇ ਕਰਾਏ?
ਨਹੀਂ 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 ਨਹੀਂ,
ਉਹ ਤਾਂ ਦੱਸਿਆ, ਉਹ ਦੋ ਹੱਥ ਖੜੇ ਕਰ ਦਿੱਤੇ, ਦੋ ਹੱਥ।
ਉਹ ਤੀਸਰੇ ਦਾ ਨਾਂ ਹੀ ਨਹੀਂ ਬੋਲਿਆ।
ਨਹੀਂ ਨਹੀਂ, ਨਾ ਕੁਝ ਵੀ ਨਹੀਂ ਹੋਇਆ ਅੰਦਰ।
ਬੁੱਗੇ ਬੁੱਗੇ ਭਾਈ, ਇੱਕ ਬੁੱਗੇ ਭਾਈ, ਜਿਹੜੇ ਬਸਪਾ ਦੇ ਬੁੱਗੇ ਭਾਜੀ।
ਸੀਕੁਐਂਸ ਤਾਂ ਦੱਸੋ ਨਾ ਵੀ ਤੁਹਾਡਾ ਇਹ ਹੋਇਆ, ਉਸ ਤੋਂ ਬਾਅਦ ਕੀ ਹੋਇਆ?
ਸਾਡੇ ਉਹਨੇ ਇਸ ਤਰ੍ਹਾਂ ਸੀ, ਜਦੋਂ ਕੈਂਡੀਡੇਟ ਖੜੇ ਹੋ ਗਏ, ਉਹਨੇ ਕਿਹਾ ਵੀ ਲੈਫਟ ਹੈਂਡ ਸਾਈਡ ਵਾਲੇ ਜਿਹੜੇ ਦੂਸਰੇ ਪਾਰਟੀ ਸੀ ਵੀ ਤੁਸੀਂ ਕਾਊਂਟਿੰਗ ਕਰਾਓ।
ਠੀਕ ਆ।
ਠੀਕ ਹੈ, ਅਸੀਂ ਉੱਥੇ ਆਬਜੈਕਸ਼ਨ ਮੈਂ ਰੇਸ ਕਰਤਾ, ਅੱਗੇ ਜਾ ਕੇ ਕਿਹਾ, ਮੈਂ ਕਿਹਾ ਸਭ ਤੋਂ ਪਹਿਲਾਂ ਸਾਡਾ ਬੰਦਾ ਜਸਟਿਸ। ਉਹਨਾਂ ਨੇ ਕਿਹਾ ਠੀਕ ਹੈ ਵੀ ਤੁਸੀਂ ਆਪਦੇ ਹੱਥ ਇਹਨਾਂ ਦੇ ਕਾਊਂਟ ਕਰਾਓ।
ਠੀਕ ਆ।
ਕਰਾਇਆ ਤਾਂ ਸਾਡੇ 26 ਹੱਥ ਖੜੇ ਹੋ ਗਏ।
ਠੀਕ ਆ।
ਉਹ ਰਵੀ ਸਿੱਧੂ ਜਿਹੜਾ ਰਵੀ ਸੀ, ਪਤਾ ਨਹੀਂ ਕਿਹੜਾ ਐਮਸੀ ਹੈਗਾ, ਉਹ ਵਿੱਚ ਉਹਨਾਂ ਦੇ ਕਈ ਬੰਦੇ ਐਮਸੀ ਸਾਹਿਬਾਨ ਦੇ ਦੋ ਦੋ ਹੱਥ ਖੜੇ ਕੀਤੇ ਸੀ।
ਚਲੋ, ਉਹਨਾਂ ਦੇ ਕਿੰਨੇ ਹੱਥ ਖੜੇ ਹੋਏ?
ਉਹਨਾਂ ਦੇ 24 24 ਕੈਂਡੀਡੇਟ ਹੱਥ ਦਾ ਇੱਕ ਬੰਦੇ ਦਾ ਇੱਕੋ ਹੱਥ ਖੜਾ ਹੋਣਾ।
ਠੀਕ ਆ।
49 ਜਿਹੜੇ ਹੈਗੇ ਨੇ ਐਮਸੀ ਸਾਹਿਬ ਸੀ, ਪੰਜਾਬ ਮੈਂ ਸੀਗਾ।
ਤੁਹਾਡੇ 26 ਗਿਣੇ ਗਏ ਪਹਿਲਾਂ ਕਿ 26
ਸਾਡੇ ਗਿਣੇ ਗਏ, ਸਾਡੇ ਗਿਣੇ, ਉਹਨੇ ਮੰਨਿਆ ਵੀ ਆ 26 ਹੱਥ।
ਫਿਰ ਉਹਨਾਂ ਦੇ ਵੀ 26 ਗਿਣੇ ਗਏ ਜੇ ਦੋ
ਉਹਨਾਂ ਦੇ 24।
ਉਹਨਾਂ ਦੇ 24 ਸੀਗੇ ਜੀ।
ਮੰਨ ਕਿਵੇਂ ਲੈ ਕਿ ਦੋ ਬੰਦਿਆਂ ਨੇ ਦੋ ਹੱਥ ਖੜੇ ਕਰਤੇ, ਉਹ ਕਿਵੇਂ 26 ਹੋ ਗਏ?
ਨਹੀਂ, ਪਰ ਇੱਕ ਗੱਲ ਦੱਸਿਓ ਜੀ ਵੀ ਜਿਹੜੇ ਜੱਜ ਸਾਹਿਬ ਮੋਨੀਟਰਿੰਗ ਕਰ ਰਹੇ ਆ, ਜਿਹੜੀ ਸਮਥਿੰਗ ਔਰ ਇੰਟਰਵਿਊ ਤੋਂ ਕੁਝ ਹੋਇਆ ਕਿ ਨਹੀਂ?
ਨਹੀਂ, ਕੁਛ ਨਹੀਂ।
ਅਸੀਂ ਆਬਜੈਕਸ਼ਨ
ਜੱਜ ਸਾਹਿਬ ਨੇ ਗਿਣਤੀ ਕੀਤੀ ਆ 24 ਦੀ ਸਾਡੇ ਇੱਕ ਸਾਈਡ ਤੇ, ਦੋ ਬੰਦਿਆਂ ਦੀ ਉਹ ਨਾਲ ਦੂਜੇ ਪਾਸੇ ਕੀਤੀ ਆ, 26 ਬੰਦੇ ਬਾਅਦ ਚ ਉਹਨਾਂ ਨੇ ਕੀਤੀ ਆ।
ਅਸੀਂ ਆਬਜੈਕਸ਼ਨ ਰੇਜ਼ ਕੀਤਾ।
ਆਪ ਕੀਤੀ।
ਨਹੀਂ ਤਾਂ ਦੇਖੋ, ਮੇਰੀ ਗੱਲ ਸੁਣੋ, ਜੇ ਆਪਾਂ ਫ੍ਰੀ ਐਂਡ ਫੇਅਰ ਕਰਨਾ ਚਾਹੁੰਦਾ ਆਦਮੀ, ਕਹਿੰਦਾ ਜੱਜ ਸਾਹਿਬ ਕਹਿੰਦਾ ਯਾਰ ਕਨਫਿਊਜ਼ਨ ਹੋ ਗਿਆ ਮੈਨੂੰ, ਤੁਸੀਂ ਦੁਬਾਰਾ ਖੜੇ ਕਰ ਦਿਓ। ਦੁਬਾਰਾ ਆਰਾਮ ਨਾਲ ਖੜੇ ਕਰਕੇ ਕਹਿੰਦੇ ਐਡੀ ਜਲਦੀ ਵੀ ਸੀ, ਹੁਣ ਜਲਦੀ ਇੰਨੀ ਮੇਅਰ ਬਣਾਉਣ ਦੀ ਸੀਗੀ, ਨਾ ਤਾਂ ਸੀਨੀਅਰ ਡਿਪਟੀ ਮੇਅਰ ਬਣਾਇਆ, ਨਾ ਡਿਪਟੀ ਮੇਅਰ ਬਣਾਇਆ, ਉਹ ਇਲੈਕਸ਼ਨ ਦਾ ਹਿੱਸਾ ਕਿੱਥੇ ਚਲਾ ਗਿਆ?
ਨਹੀਂ, ਇੱਕ ਮਿੰਟ, ਜਦੋਂ ਤੁਹਾਡੇ 26 ਗਿਣੇ ਗਏ, ਉਹ ਨੋਟ ਹੋ ਗਏ ਕਿ 26 ਕਾਂਗਰਸ ਦੇ?
ਨੋਟ ਤਾਂ ਉਹਨਾਂ ਨੇ ਕਰਨੇ, ਅਸੀਂ ਥੋੜ੍ਹੇ ਕਰਨੇ, ਅਸੀਂ ਥੋੜ੍ਹੀ ਕਰਨੇ, ਅਸੀਂ ਥੋੜ੍ਹੀ ਕਰਨੇ।
ਮੂੰਹ ਚੋਂ ਬੋਲੇ ਆ, 26 ਹੋ ਗਏ ਤੁਹਾਡੇ।
26 ਹੋ ਗਏ।
ਉਹ ਤਾਂ ਅਸੀਂ ਦੇਖੋ, ਉਹਦੇ ਵਿੱਚ ਤਾਂ ਅਸੀਂ ਜਿਹੜਾ ਹੈਗਾ ਹਾਈ ਕੋਰਟ ਵੀ ਜਾਵਾਂਗੇ, ਹਾਈ ਕੋਰਟ ਤੋਂ ਛੱਡ ਕੇ ਸੁਪਰੀਮ ਕੋਰਟ ਵੀ ਕਰਾਵਾਂਗੇ।
ਠੀਕ ਆ।
ਇੱਥੇ ਜਿਹੜੇ ਵੀ ਉੱਥੇ ਫਿਰ ਉਹ ਜਿਹੜੇ ਆਪਣੇ ਡਿਵੀਜ਼ਨਲ ਕਮਿਸ਼ਨਰ ਆਏ ਆ, ਮੈਨੂੰ ਤਾਂ ਹੈਰਾਨੀ ਆ ਵੀ ਅਫਸਰ ਕਿੱਥੋਂ ਲੈਂਦੇ ਆ, ਕਿੱਥੋਂ।
ਹਾਂਜੀ।
ਬਿਲਕੁਲ, ਬਿਲਕੁਲ ਜੀ।
ਕੋਈ ਜਸਟਿਸ ਨਾਮ ਦੀ ਚੀਜ਼ ਹੀ ਹੈ ਨਹੀਂ। ਜੇ ਕਿਸੇ ਨੂੰ ਕਨਫਿਊਜ਼ਨ ਹੈ, ਤੁਹਾਨੂੰ ਦੁਬਾਰਾ ਕਰ ਲਓ।
ਪ੍ਰੀਜ਼ਾਈਡਿੰਗ ਆਫੀਸਰ ਕੌਣ ਸੀ?
ਰਵੀ ਉਹ ਮੈਨੂੰ ਤਾਂ ਪਹਿਲਾਂ ਇਹ ਨਹੀਂ ਪਤਾ ਵੀ ਇਹ ਸਾਡਾ ਐਮਸੀ ਉਹ ਹੀ ਆਪਦਾ।
ਰਵੀ ਖੜਾਇਆ ਸੀ ਜੀ।
ਅਗਲਾ ਕਦਮ ਸਰ ਕੀ ਆ? ਹੁਣ ਕੋਰਟ ਵਿੱਚ ਜਾਓਗੇ?
ਉਹ ਤਾਂ ਕੋਰਟ ਦਾ ਜਾਵਾਂਗੇ ਅਸੀਂ, ਰਿਪੋਰਟ ਕੱਲ੍ਹ ਨੂੰ ਪੇਸ਼ ਕਰ ਦੇਵਾਂਗੇ, ਫਿਰ ਦੁਬਾਰਾ ਜਾ ਕੇ ਕੋਰਟ ਜਾਵਾਂਗੇ, ਕੋਰਟ ਜਾਵਾਂਗੇ, ਸੁਪਰੀਮ ਕੋਰਟ ਸਿੱਧੇ 24।
ਧਾਰੀਵਾਲ ਸਾਹਿਬ, ਧਾਰੀਵਾਲ ਅੰਦਰ ਵੀਡੀਓਗ੍ਰਾਫੀ ਵਗੈਰਾ ਹੋਈ ਆ, ਉਹਦੇ ਬਾਰੇ?
ਉਹਦਾ ਲਵਾਂਗੇ ਅਸੀਂ, ਜੋ ਵੀ ਰਿਕਾਰਡਿੰਗ ਹੋਈ ਹੈ ਅੰਦਰ ਉਹ ਲਵਾਂਗੇ।
ਕੁਛ ਵੀ ਨਹੀਂ ਹੋਇਆ,
ਭੱਜ ਗਏ, ਭੱਜ ਗਏ, ਭੱਜ ਗਏ।
ਕੁਛ ਵੀ ਨਹੀਂ ਹੋਇਆ ਜੀ, ਨਾਲ ਉਹ ਕਰਕੇ ਨਾਲੇ
26 ਖੜੇ ਹੋਏ, ਉਹਨਾਂ ਦੇ 24 ਨੇ ਹੱਥ ਖੜੇ ਕੀਤੇ।
ਹਾਂਜੀ ਹਾਂਜੀ ਹਾਂਜੀ।
ਤੁਹਾਡੇ 26
25 ਦਾ ਹੁਣ ਵੀ ਖੜੇ ਅਸੀਂ।
ਅਸੀਂ ਮੀਡੀਆ ਨੂੰ ਕਹਿੰਦੇ ਵੀ ਤੁਸੀਂ ਆਪ ਕਾਊਂਟ ਕਰੋ।
ਕਾਊਂਟ ਕਰ ਲਓ ਸਾਡੇ ਬੰਦੇ।
ਕੱਲਾ ਕੱਲਾ ਕਰਕੇ ਕੱਢ ਦਿੰਦੇ ਆ।
ਕੱਲਾ ਕੱਲਾ ਕਰਕੇ ਬਾਹਰ ਕੱਢੋ, 25 ਹੁਣ ਵੀ ਖੜੇ ਆ ਅਸੀਂ।
ਕੌਣ ਕਰਦੇ, ਕੌਣ ਕਰਦੇ? ਲਿਆਓ ਜੀ, ਲਿਆਓ ਜੀ, ਆਉਣ ਦਿਓ।
ਰਾਗ ਜਿਹੜਾ ਉਹ ਚਲਾ ਗਿਆ, ਨਹੀਂ ਤਾਂ ਅਸੀਂ 26 25 ਹੁਣ ਵੀ ਖੜੇ ਆ ਇੱਥੇ।
ਅੱਛਾ, ਇਹਨੇ ਅਨਾਉਂਸ ਕੀ ਕੀਤਾ ਜੀ? ਉਹਨਾਂ ਨੇ ਅਨਾਉਂਸ?
ਹਾਂਜੀ ਸਰ, ਅੱਜ ਦਾ ਜਿਹੜਾ
ਅੱਜ ਫਗਵਾੜੇ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਇੱਕ ਨਵੀਂ ਟੀਮ, ਆਮ ਆਦਮੀ ਪਾਰਟੀ ਦੀ ਨਵੀਂ ਟੀਮ ਹੈ ਜਿਹੜੀ ਉਹ ਅੱਜ ਫਗਵਾੜੇ ਨੂੰ ਮਿਲੀ ਹੈ।
ਜਿਸ ਦੇ ਵਿੱਚ ਉੱਪਲ ਸਾਹਿਬ ਸਾਡੇ ਮੇਅਰ ਬਣੇ ਨੇ, ਬਸਰਾ ਜੀ ਸੀਨੀਅਰ ਡਿਪਟੀ ਮੇਅਰ ਔਰ ਵਿੱਕੀ ਜੀ ਡਿਪਟੀ ਮੇਅਰ ਬਣੇ ਨੇ। ਸਾਰੇ ਫਗਵਾੜੇ ਨੂੰ ਮੁਬਾਰਕਾਂ, ਆਮ ਆਦਮੀ ਪਾਰਟੀ ਨੂੰ ਮੁਬਾਰਕਾਂ ਔਰ ਉਚੇਚੇ ਤੌਰ ਤੇ ਜਿੱਥੇ ਸਾਰੇ ਐਮਸੀਆਂ ਨੇ ਬਹੁਤ ਵੱਡੇ ਪੱਧਰ ਦੇ ਉੱਪਰ ਸਾਥ ਦਿੱਤਾ ਸਾਰੀਆਂ ਪਾਰਟੀਆਂ ਤੋਂ ਉੱਪਰ ਉੱਠ ਕੇ, ਉਚੇਚੇ ਤੌਰ ਤੇ ਮੁਬਾਰਕਾਂ ਔਰ ਧੰਨਵਾਦ ਮੇਰੇ ਵੱਡੇ ਵੀਰ ਰਾਜਕੁਮਾਰ ਚੱਬੇਵਾਲ ਜੀ ਦਾ, ਰਾਜਾ ਜੀ ਦਾ, ਸਰ ਜੋਗਿੰਦਰ ਸਿੰਘ ਜੀ ਮਾਨ ਸਾਹਿਬ ਦਾ, ਸਾਡੇ ਪਿਤਾ ਸਮਾਨ ਨੇ, ਔਰ ਮੇਰੇ ਵੀਰ ਹਰਜੀ ਦਾ, ਸਾਰੇ ਹੀ ਸਾਥੀਆਂ ਦਾ, ਡਾਕਟਰ ਸਨੀ ਆਹਲੂਵਾਲੀਆ, ਸਾਰਿਆਂ ਨੇ ਬੜੀ ਮਿਹਨਤ ਕੀਤੀ ਹੈ ਤੇ ਅੱਜ ਇੱਕ ਨਵੀਂ ਟੀਮ ਫਗਵਾੜੇ ਨੂੰ ਮਿਲੀ ਹੈ ਜਿਹੜੀ ਕਿ punjab sarkar ਦੇ ਸਹਿਯੋਗ ਦੇ ਨਾਲ ਫਗਵਾੜੇ ਦੀ ਓਵਰਆਲ ਡਿਵੈਲਪਮੈਂਟ ਦੇ ਲਈ ਵਚਨਬੱਧ ਹੋਏਗੀ। ਬਹੁਤ ਬਹੁਤ ਮੁਬਾਰਕਾਂ।
ਸਰ। ਹਾਂਜੀ ਸਰ।
ਮੈਂ ਆਮ ਆਦਮੀ ਪਾਰਟੀ ਦੇ ਸਾਡੇ ਨਾਲ ਪ੍ਰਧਾਨ ਜੀ ਖੜੇ ਆ, ਸ਼੍ਰੀ ਅਮਨ ਅਰੋੜਾ ਜੀ, ਜਿਨ੍ਹਾਂ ਦੀ ਬਦੌਲਤ ਇਹ ਸਾਰਾ ਜੋ ਆ ਫਗਵਾੜੇ ਦੇ ਵਿੱਚ ਮੇਅਰ ਆਮ ਆਦਮੀ ਪਾਰਟੀ ਦਾ ਜੋ ਬਣਿਆ ਵਾ, ਉਹਦੇ ਵਿੱਚ ਡਾਕਟਰ ਰਾਜਕੁਮਾਰ ਚੱਬੇਵਾਲ ਜੀ ਸਾਡੇ ਜਿਹੜੇ ਆ ਮੈਂਬਰ ਆਫ ਪਾਰਲੀਮੈਂਟ, ਸਾਡੇ ਸਰਦਾਰ ਜੋਗਿੰਦਰ ਸਿੰਘ ਜੀ ਮਾਨ ਸੀਨੀਅਰ ਲੀਡਰ ਜੋ ਹੈ ਹਲਕਾ ਇੰਚਾਰਜ, ਇਹਨਾਂ ਦਾ, ਉਹ ਹਰਜੀ ਮਾਨ ਜੀ ਦਾ, ਦਲਜੀਤ ਰਾਜੂ ਜੀ ਦਾ ਔਰ ਰਾਜਾ ਜੀ ਜੋ ਆ ਸਾਡੇ ਐਮਐਲਏ ਸਾਹਿਬ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ। ਤੇ ਮੈਂ ਡਾਕਟਰ ਆਹਲੂਵਾਲੀਆ ਜੀ ਆ ਸਾਡੇ ਜੋ ਸੀਵਰੇਜ ਬੋਰਡ ਦੇ ਚੇਅਰਮੈਨ ਆ, ਉਹਨਾਂ ਦਾ ਬਹੁਤ ਬਹੁਤ ਮੈਂ ਧੰਨਵਾਦ ਕਰਦਾ ਵਾਂ। ਔਰ ਜੋ ਆਮ ਆਦਮੀ ਪਾਰਟੀ ਆ ਉਹਨਾਂ ਦੇ ਸੀਨੀਅਰ ਜੋ ਸਾਡੇ ਪੰਜਾਬ ਦੇ ਆ ਸੀਐਮ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ ਔਰ ਕੇਜਰੀਵਾਲ ਜੀ ਜੋ ਹੈ ਕਨਵੀਨਰ ਜੋ ਦਿੱਲੀ ਦੇ ਨੈਸ਼ਨਲ ਕਨਵੀਨਰ, ਉਹਨਾਂ ਦਾ ਮੈਂ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਆਸ਼ੀਰਵਾਦ ਦਿੱਤਾ ਔਰ ਇਸ ਕਾਬਲ ਸਮਝਿਆ ਵੀ ਮੈਂ ਆਮ ਆਦਮੀ ਪਾਰਟੀ ਦੇ ਪ੍ਰਤੀ ਸੇਵਾ ਕਰ ਸਕਦਾ ਵਾਂ ਔਰ ਫਗਵਾੜੇ ਦੀ ਸੇਵਾ ਕਰੂੰਗਾ। ਵੱਧ ਤੋਂ ਵੱਧ ਇਹਨਾਂ ਦੇ ਆਸ਼ੀਰਵਾਦ ਨਾਲ ਹੀ ਅੱਗੇ ਚੱਲੂੰਗਾ।
Tejpal Basra, senior deputy mayor.
ਬੋਲੋ, ਕਿੱਦਾਂ ਦਾ ਲੱਗਾ ਜੀ ਇਲੈਕਸ਼ਨ?
ਬਹੁਤ ਵਧੀਆ ਲੱਗਾ।
ਹਾਂਜੀ।
ਬਹੁਜਨ ਸਮਾਜ ਪਾਰਟੀ ਵੱਲੋਂ ਮੈਂ ਸਮਰਥਨ ਦਿੱਤਾ।
ਹਾਂਜੀ।
ਬਹੁਜਨ ਸਮਾਜ ਪਾਰਟੀ ਨੂੰ ਸਮਰਥਨ ਦਿੱਤਾ, ਮੈਨੂੰ ਸੀਨੀਅਰ ਡਿਪਟੀ ਬਣਾਇਆ ਉਹਨੇ।
ਤੇ ਮੇਅਰ ਕੌਣ ਬਣਿਆ ਜੀ? ਤੇ
ਮੇਅਰ ਰਾਮਪਾਲ ਉੱਪਲ।
ਤੇ ਡਿਪਟੀ ਮੇਅਰ?
Deputy mayor.
ਹਾਂਜੀ।
ਮੈਂ ਸੀਨੀਅਰ ਡਿਪਟੀ ਮੇਅਰ।
ਸਾਰੇ ਸਾਥੀਆਂ ਦਾ ਧੰਨਵਾਦ ਕਿ ਤੁਸੀਂ ਡੈਮੋਕ੍ਰੇਸੀ ਦਾ ਕਾਫੀ ਲੋਕਾਂ ਨੇ, ਸਾਰਿਆਂ ਨੇ ਨਹੀਂ ਤਾਂ ਕਾਫੀ ਲੋਕਾਂ ਨੇ ਖਿਆਲ ਰੱਖਿਆ। ਨਾਲ ਹੀ ਨਾਲ ਸਾਡੇ ਲੀਡਰ, ਸੀਐਲਪੀ ਦੇ ਲੀਡਰ ਸਰਦਾਰ ਪ੍ਰਤਾਪ ਸਿੰਘ ਬਾਜਵਾ ਸਾਹਿਬ ਤੇ ਸਾਰੇ ਕਾਂਗਰਸ ਦੇ ਮੋਢੀ ਆਗੂ ਸਾਹਿਬਾਨ ਅੱਜ ਇੱਥੇ ਆਏ ਹੈ। ਇਲੈਕਸ਼ਨ ਦੀ ਪ੍ਰਕਿਰਿਆ ਹੈ। ਮੈਨੂੰ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਨੈਤਿਕਤਾ ਦੇ ਆਧਾਰ ਤੇ ਇਹ ਚੁਣਾਵ ਹਾਰ ਚੁੱਕੀ ਹੈ। ਲੋਕਾਂ ਨੇ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੂੰ ਨਕਾਰ ਦਿੱਤਾ ਹੈ। ਪਹਿਲੀ ਵਾਰੀ ਹੋਇਆ ਹੈ ਕਿ ਜਿਹਦੀ ਸਰਕਾਰ ਹੋਵੇ ਹਮੇਸ਼ਾ ਉਹਦੇ ਜਿਹੜੀਆਂ ਕੌਂਸਲਸ ਬਣਦੀਆਂ, ਲੇਕਿਨ ਪਹਿਲੀ ਵਾਰੀ ਹੋਇਆ ਜਿੱਥੇ ਦੋ ਸਾਡੀਆਂ ਜਿਹੜੀਆਂ ਮੇਅਰਸ਼ਿਪ ਸੀਗੀਆਂ ਉੱਥੇ ਸਾਡਾ ਕਬਜ਼ਾ ਹੈ, ਇੱਕ ਤਾਂ ਫਗਵਾੜਾ 'ਚ ਔਰ ਦੂਸਰਾ ਅੰਮ੍ਰਿਤਸਰ ਸਾਹਿਬ ਵਿਖੇ।
ਜਿਸ ਪ੍ਰਕਾਰ ਇਹਨਾਂ ਨੇ ਅੰਮ੍ਰਿਤਸਰ ਦੀ ਚੋਣ ਕੀਤੀ, ਉਹ ਦੁਨੀਆ ਨੇ ਦੇਖਿਆ, ਸਾਰਿਆਂ ਨੇ ਜਾਣਿਆ। ਇੱਥੇ ਵੀ ਉਸੇ ਤਰ੍ਹਾਂ ਦੀ ਸੇਮ ਪ੍ਰੈਕਟਿਸ ਹੋ ਰਹੀ ਹੈ। ਅੱਜ ਮੈਂ ਬੇਨਤੀ ਕਰਨਾ ਚਾਹੁੰਦਾ ਕੇਜਰੀਵਾਲ ਸਾਹਿਬ ਨੂੰ ਤੇ ਭਗਵੰਤ ਮਾਨ ਜੀ ਕਿ ਕਿਰਪਾ ਕਰਕੇ ਇੱਕ ਤਾਂ ਬਾਬਾ ਸਾਹਿਬ ਅੰਬੇਦਕਰ ਦੀ ਜਿਹੜੀ ਫੋਟੋ ਤੁਸੀਂ ਲਾਈ ਹੈ, ਸੰਵਿਧਾਨ ਦੇ ਨਿਰਮਾਤਾ ਦੀ, ਉਹਨੂੰ ਦਫ਼ਤਰਾਂ ਦੇ ਵਿੱਚੋਂ ਉਤਾਰ ਦਿਓ। ਭਗਤ ਸਿੰਘ ਦੀ ਫੋਟੋ ਲਾਈ ਹੈ, ਇਸ ਫੋਟੋ ਨੂੰ ਉਤਾਰ ਦਿਓ, ਕਿਉਂਕਿ ਤੁਸੀਂ ਡੈਮੋਕ੍ਰੇਸੀ ਤੇ ਵਿਸ਼ਵਾਸ ਨਹੀਂ ਰੱਖਦੇ। ਤੁਸੀਂ ਕਨਸਟੀਟਿਊਸ਼ਨ ਦੀਆਂ ਧੱਜੀਆਂ ਉਡਾਤੀਆਂ। ਜੋ ਸੰਵਿਧਾਨ ਕਹਿੰਦਾ ਚੁਣੇ ਹੋਏ ਲੋਕਾਂ ਨੂੰ ਜਿਸ ਪ੍ਰਕਾਰ ਤੁਸੀਂ ਤੰਗ ਪਰੇਸ਼ਾਨ ਕੀਤਾ, ਔਰ ਇੱਥੇ ਰਿਟਾਇਰਡ ਜੱਜ ਦਾ ਲੱਗਣਾ ਇਹ ਆਮ ਆਦਮੀ ਪਾਰਟੀ ਦੀ ਹਾਰ ਹੈ ਔਰ ਭਗਵੰਤ ਸਿੰਘ ਮਾਨ ਦੀ ਮੁੱਖ ਮੰਤਰੀ ਦੀ ਹਾਰ ਹੈ ਤੇ ਗੁੰਡਾਗਰਦੀ ਦੀ ਹਾਰ ਹੈ। ਇਹ ਪੁਲਿਸ ਪ੍ਰਸ਼ਾਸਨ ਤੇ ਸਿਵਲ ਪ੍ਰਸ਼ਾਸਨ ਤੇ ਤੇ ਮੁੱਖ ਮੰਤਰੀ ਦੇ ਮੂੰਹ ਤੇ ਬਹੁਤ ਵੱਡੀ ਚਪੇੜ ਹੈ ਕਿ ਅੱਜ ਸਾਰਾ ਫਗਵਾੜਾ ਦੇਖ ਰਿਹਾ ਹੈ, ਸਾਰਾ ਪੰਜਾਬ ਦੇਖ ਰਿਹਾ ਹੈ ਕਿ ਰਿਟਾਇਰ ਜੱਜ ਨੂੰ ਆ ਕੇ ਇੱਥੇ ਚੁਣਾਵ ਕਰਵਾਉਣੀ ਪਈ, ਚੋਣ ਕਰਾਉਣੀ ਪਈ। ਸੋ ਬਹੁਤਾ ਕੁਝ ਨਾ ਕਹਿੰਦਾ ਹੋਇਆ, ਇਹ ਜਿਹੜਾ ਨੰਗਾ ਨਾਚ ਹੋ ਰਿਹਾ ਸਾਰੀ ਦੁਨੀਆ ਦੇਖ ਰਹੀ ਹੈ। ਇੱਕ ਗੱਲ ਜ਼ਰੂਰ ਕਹਿਣੀ ਚਾਹੁੰਦਾ, ਇੱਕ ਤਾਂ ਜੋ ਪ੍ਰਤਾਪ ਸਿੰਘ ਬਾਜਵਾ ਸਾਹਿਬ ਹੋਰਾਂ ਨੇ ਕਿਹਾ, ਇੱਥੋਂ ਦਾ ਐਸਐਸਪੀ ਗੌਰਵ ਤੁਰਾ ਐਸਾ ਐਸਐਸਪੀ ਹੈ, ਉਹੀ ਐਸਐਸਪੀ ਹੈ ਜਿਹਦੀ ਦੇਖ ਰੇਖ ਦੇ ਵਿੱਚ ਮੂਸੇ ਵਾਲੇ ਦਾ ਮਰਡਰ ਹੋਇਆ। ਮੂਸੇ ਵਾਲੇ ਦਾ ਮਰਡਰ, ਇਹ ਉਦੋਂ ਐਸਐਸਪੀ ਸੀ ਉੱਥੇ। ਫਿਰ ਇਹਨੇ ਤਰਨ ਤਾਰਨ ਦੀ ਜਿਹੜੇ ਚੁਣਾਵ ਸੀ ਉੱਥੇ ਕੌਂਸਲ ਦੇ ਚੁਣਾਵ ਲੁਟਾਏ, ਜਿਹੜੀਆਂ ਸਾਡੇ ਹਲਕੇ ਸੀ ਸੁਖਪਾਲ ਸਿੰਘ ਭੁੱਲਰ ਹਰਾਂ ਦੇ। ਤੇ ਹੁਣ ਇੱਥੇ ਆ ਕੇ ਜੋ ਕੰਮ ਕੀਤਾ, ਇੱਕ ਹੈਗਾ ਭਾਰਤ ਭੂਸ਼ਣ ਜਿਹੜਾ ਡੀਐਸਪੀ ਸਾਹਿਬ, ਇੱਕ ਅਮਨ ਕੋਈ ਅਮਨ ਨਾਹਰ। ਲੋ ਤਿੰਨੇ ਜਾਣੇ ਇੱਕ ਗੱਲ ਯਾਦ ਰੱਖਿਓ, ਸਾਡੇ ਕੋਲੇ ਲਾਲ ਡਾਇਰੀ ਤਾਂ ਹੈ ਨਹੀਂ, ਪਰ ਅਸੀਂ ਦੋਨਾਂ ਜਾਣਿਆਂ ਨੇ ਇਹਨਾਂ ਤਿੰਨਾਂ ਦਾ ਦਿਮਾਗ ਜ਼ਰੂਰ ਆਪਦੇ ਦਿਮਾਗ ਦੇ ਵਿੱਚ ਇਹਨਾਂ ਦਾ ਨਾਂ ਫਿੱਟ ਕਰ ਲਿਆ। ਔਰ ਇੱਕ ਗੱਲ ਹੈ, ਜਿੰਨੇ ਗੇੜੇ ਸਾਡੇ ਕਾਉਂਸਲਰਾਂ ਦੇ ਘਰੇ ਮਾਰੇ ਇਸ ਐਸਐਚਓ ਨੇ, ਡੀਐਸਪੀ ਨੇ, ਓਨੇ ਗੇੜੇ ਹੱਥ ਜੜਾ ਕੇ ਜੇ ਇਹਨਾਂ ਹੀ ਕੌਂਸਲਰਾਂ ਤੋਂ ਚਾਰ ਗੇੜੇ ਵੱਧ ਘਰੇ ਨਾ ਮਰਾਏ ਕਿ ਮਾਫ ਕਰ ਦਿਓ, ਤਾਂ ਫਿਰ ਸਮਝ ਲਿਓ ਵੀ ਰਾਜਾ ਵੜਿੰਗ ਤੇ ਪ੍ਰਤਾਪ ਸਿੰਘ ਬਾਜਵਾ ਸਰਕਾਰ ਦੇ ਵਿੱਚ ਹੈ ਹੀ ਨਹੀਂ ਹੈ ਕੁਝ। ਸੋ ਬਾਬਾ ਸੁੱਖ ਰੱਖੇ, ਜਿਸ ਪ੍ਰਕਾਰ ਦੀ ਜ਼ਾਸਤੀ ਗੁੰਡਾਗਰਦੀ ਇਹਨਾਂ ਨੇ ਕੀਤੀ ਹੈ, ਇਹ ਕਦੇ ਬਰਦਾਸ਼ਤ ਨਹੀਂ ਕਰਾਂਗੇ। ਔਰ ਅੱਜ ਮੈਨੂੰ ਪੂਰਨ ਉਮੀਦ ਹੈ ਕਿ ਅੱਜ ਅੰਦਰੋਂ ਚੜ੍ਹਦੀ ਕਲਾ ਵਾਲਾ ਸੁਨੇਹਾ ਆਏਗਾ। ਅੱਜ ਮੈਂ ਪਾਰਲੀਮੈਂਟ ਛੱਡ ਕੇ ਆਇਆ, ਬਜਟ ਸਪੀਚ ਸੀ, ਇਸ ਕਰਕੇ ਸਾਹਿਬ ਦੇ 36 ਹੋਰ ਰੁਝੇਵੇਂ ਅੱਜ ਦਿੱਲੀ ਦੇ ਆਬਜ਼ਰਵਰ ਨੇ, ਅਸੀਂ ਉੱਥੋਂ ਛੱਡ ਕੇ ਆਏ ਹਾਂ, ਇਸ ਕਰਕੇ ਕਿ ਅੱਜ ਪਤਾ ਨਹੀਂ ਇਹਨਾਂ ਨੇ ਹੋਰ ਕੀ ਚੰਦ ਚੜਾਉਣਾ। ਸੋ ਤਿੰਨ ਬੰਦਿਆਂ ਤੇ ਸਾਡੇ ਕਾਉਂਸਲਰਾਂ ਤੇ ਪਰਚੇ ਦਿੱਤੇ ਹੈ। ਯਾਦ ਰੱਖਿਓ ਤੁਰਾ ਸਾਹਿਬ, ਹੁਣ ਤਿੰਨਾਂ ਤੇ ਨਹੀਂ, 26 27 ਤੇ ਕਰਦੇ।
ਪਰ ਇਹ ਸਾਨੂੰ ਪਰ ਉਨੇ ਹੀ ਤੁਹਾਡੇ ਤੇ ਹੋਣੇ, ਇਹ ਗੱਲ ਯਾਦ ਰੱਖੋ। ਇਹ ਮਤ ਸਮਝਿਓ ਕਿ ਜਿਹਦੇ ਮੋਢੇ ਤੇ ਸ਼ੇਰ ਲੱਗਿਆ ਉਹਦੇ ਤੇ ਪਰਚਾ ਨਹੀਂ ਹੋ ਸਕਦਾ, ਉਹਦੇ ਤੇ ਵੀ ਪਰਚਾ ਹੋ ਸਕਦਾ, ਉਹ ਡਿਸਮਿਸ ਵੀ ਹੋ ਸਕਦਾ। ਇਹ ਗੱਲ ਯਾਦ ਰੱਖਣੀ। ਬਸ ਇੰਨਾ ਹੀ ਕਹਿਣਾ ਹੈ। ਬਾਬਾ ਸੁੱਖ ਰੱਖੇ। ਮੈਂ ਤੇ ਬਾਜਵਾ ਸਾਹਿਬ ਆਏ ਹਾਂ ਔਰ ਮੈਨੂੰ ਲੱਗਦਾ ਅੱਜ ਚੜ੍ਹਦੀ ਕਲਾ ਵਾਲਾ ਸੁਨੇਹਾ ਜਿਹੜਾ ਹੈ ਉਹ ਸਾਨੂੰ ਸੁਣਨ ਨੂੰ ਮਿਲੇਗਾ।
ਸਰ, ਸਿਰਫ ਇੱਕੋ ਹੀ ਸਵਾਲ ਦੋਨਾਂ ਨੂੰ, 27 ਵਿੱਚ ਤੁਹਾਡੀ ਸਰਕਾਰ ਜੇ ਆਉਂਦੀ ਹੈ ਤਾਂ anti defection law local bodies ਉੱਤੇ ਲੈ ਕੇ ਆਉਂਗੇ? ਜਿਹੜਾ ਟੁੱਟ ਭੱਜ ਹੋ ਰਹੀ ਹੈ, ਕਰਾ ਰਹੇ ਹੈ, ਐਂਟੀ ਡਿਫੈਕਸ਼ਨ ਲਾਅ ਲੈ ਕੇ ਆਉਂਗੇ?
ਮੈਨੂੰ ਲੱਗਦਾ ਕਿ ਜਿਸ ਪ੍ਰਕਾਰ ਦੀ ਗੰਦੀ ਰਾਜਨੀਤੀ ਇਹ ਹੋ ਗਿਆ ਕੰਮ ਰਾਜਨੀਤੀ ਦਾ, ਇਹਨਾਂ ਨੇ ਸਾਰਾ ਮਤਲਬ ਹੀ ਖਤਮ ਕਰਤਾ। ਫੜ ਕੇ ਉਹਨੂੰ ਇੱਧਰ ਲੈ ਜਾਂਦੇ ਐ, ਇਹ ਐਮਐਲਏ ਤੋਂ ਕੰਮ ਚੱਲਿਆ, ਉਹਨੂੰ ਇੱਧਰ ਲੈ ਗਏ, ਉਹਨੂੰ ਇੱਧਰ ਲੈ ਗਏ। 100% ਮੈਨੂੰ ਲੱਗਦਾ ਸਾਥੀਆਂ ਨਾਲ ਸਾਰਿਆਂ ਨਾਲ ਸਲਾਹ ਮਸ਼ਵਰਾ ਕਰਕੇ, ਪਰ ਇਹ ਆਉਣਾ ਚਾਹੀਦਾ ਹੈ। ਇਸ ਤਰ੍ਹਾਂ ਦਾ ਕਾਨੂੰਨ ਜ਼ਰੂਰ ਬਾਜਵਾ ਸਾਹਿਬ ਮੈਨੂੰ ਲੱਗਦਾ ਬਣਨਾ ਚਾਹੀਦਾ।
ਜ਼ਰੂਰ ਹੈ।